ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਕੁਛ ਕੁ ਸੂਟ ਵਰਕ ਵਾਲੇ ਰਹਿਣਗੇ, ਕੁਛ ਕੁ ਵਿਦਆਊਟ ਵਰਕ ਤੋਂ ਨੇ, ਪ੍ਰਿੰਟ ਸੂਟ ਨੇ। ਇਹ ਆਪਣੇ ਕੋਲੇ ਗਲਾਸ ਸਿਲਕ ਦੇ ਵਿੱਚ ਜੋ ਵੀ ਕਲਰ ਅਵੇਲੇਬਲ ਨੇ, ਆਪਾਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਪਾਵਾਂਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਿਓ ਜੀ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਸੂਟ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਹੈ ਜਿਹੜਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਵਰਕ ਵਾਲੇ ਸੂਟ ਮੇਰੀਆਂ ਭੈਣਾਂ ਜਲਦੀ ਜਲਦੀ ਸਿਲੈਕਟ ਕਰ ਲਿਓ, ਕਿਉਂ ਫਿਰ ਰੈਡੀ ਹੋ ਜਾਂਦੇ ਨੇ ਜਲਦੀ, ਨਹੀਂ ਫਿਰ ਫਿਰ ਉਹ ਰਹਿ ਜਾਂਦੇ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਇਹ ਵੈਸੇ ਤਾਂ ਇਹ ਸੂਟ ਦੀ ਵੀਡੀਓ ਹੈਂਡ ਵਰਕ ਦੇ ਦੀ ਪਹਿਲਾਂ ਪੈ ਚੁੱਕੀ ਹੈ ਜੀ। ਹੁਣ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਫੁੱਲ ਸੂਟ ਦੀ ਲੁੱਕ ਦਿਖਾਵਾਂਗੇ ਜੀ ਆਪਾਂ ਤੁਹਾਨੂੰ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਪਹਿਲਾਂ ਆਪਾਂ ਗਲਾਸ ਸਿਲਕ ਦੇ ਪ੍ਰਿੰਟ ਸੂਟ ਦਿਖਾ ਦਈਏ ਤੁਹਾਨੂੰ, ਜਿਹੜੇ ਵੀ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਕਲਰ ਨੇ। ਬਹੁਤ ਸੋਹਣੀ ਸ਼ਾਈਨਿੰਗ ਵਾਲੀ ਫੈਬਰਿਕ ਰਹੂਗੀ ਜੀ, ਬਿਲਕੁਲ ਲਾਈਟ weight fabric ਹੈ। ਤੁਸੀਂ ਵਿਆਹ ਪ੍ਰੋਗਰਾਮ ਦੇ ਵਿੱਚ ਪ੍ਰਿੰਟ ਸੂਟਾਂ ਦੀ ਵੀ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਹੈ ਨਾ, ਜਿਵੇਂ ਹੁਣ ਅਸੀਂ ਆ ਦੇਖੋ, ਆਪਾਂ ਵਰਕ ਵਾਲਾ ਸੂਟ ਜੀ ਮੇਨ ਪ੍ਰੋਗਰਾਮ ਤੇ ਪਾ ਲਾਂਗੇ। ਵਰਕ ਵਾਲਾ ਸੂਟ ਹੈ ਨਾ ਹਰ ਇੱਕ ਪ੍ਰੋਗਰਾਮ ਦੇ ਵਿੱਚ ਨਹੀਂ ਪੈਂਦਾ, ਜ਼ਿਆਦਾਤਰ ਸਰੀਕੇ ਵਾਲੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਕੰਮ ਕਰਨਾ ਹੁੰਦਾ ਹੈ ਨਾ, ਉਹਨਾਂ ਨੂੰ ਵੀ ਵਰਕ ਵਾਲੇ ਸੂਟ ਜ਼ਿਆਦਾ ਮਸ਼ੀਨ ਵਰਕ ਦੇ ਪੈ ਜਾਂਦੇ ਨੇ ਜੀ। ਹੈਂਡ ਵਰਕ ਦੇ ਸੂਟ ਨੇ ਜਿਹੜੇ ਆਪਾਂ ਨੂੰ ਉਹ ਮੇਨ ਪ੍ਰੋਗਰਾਮ ਦੇ ਵਿੱਚ ਹੀ ਪੈਂਦੇ ਨੇ। ਲਓ ਜੀ, ਜੇ ਤੁਹਾਨੂੰ ਪਸੰਦ ਆ, ਇਹਦੇ ਵਿੱਚ ਤੁਹਾਨੂੰ ਸ਼ਾਈਨਿੰਗ ਮਿਲੂਗੀ ਜੀ ਗਲਾਸ ਸਿਲਕ ਦੀ ਕਰੇਪ ਵਾਂਗੂ, ਇਹਦੇ ਵਿੱਚ ਨਾ ਸ਼ਾਈਨਿੰਗ ਆ ਰਹੀ ਹੈ ਅੱਸੀ ਗ੍ਰਾਮ ਦੀ ਕਰੇਪ ਵਾਂਗੂ। ਫੈਬਰਿਕ ਹੈ ਜਿਹੜਾ ਮੁਲਾਇਮ ਰਹੂਗਾ ਜੀ। ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਇਹਦੇ ਵਿੱਚ ਪਹਿਲਾ ਕਲਰ ਫਰੋਜੀ ਕਲਰ ਆ ਗਿਆ ਜੀ, ਦੂਸਰਾ ਕਲਰ ਆਊਗਾ ਜੀ ਮਸਟਰਡ। ਡਿਜ਼ਾਈਨ ਹੈ ਜਿਹੜਾ ਇਹਦਾ ਸੇਮ ਰਹੂਗਾ। ਦੇਖੋ ਇੰਨੀ ਸੋਹਣੀ ਫੈਬਰਿਕ ਆ ਸ਼ਾਈਨਿੰਗ ਵਾਲੀ, ਜਿਹੜੀਆਂ ਮੇਰੀਆਂ ਭੈਣਾਂ ਵਰਕ ਵਾਲੇ ਸੂਟ ਨਹੀਂ ਪਾਉਣਾ ਚਾਹੁੰਦੀਆਂ ਤਾਂ ਉਹ ਹਟ ਕੇ ਜੇ ਚੀਜ਼ ਬਣਾ ਸਕਦੀਆਂ ਨੇ। ਲਓ ਜੀ, ਅਗਲਾ ਕਲਰ ਆਊਗਾ ਜੀ ਗ੍ਰੇ ਕਲਰ। ਇਹ ਵੀ ਆਪਣੇ ਇਹ ਸਿੰਗਲ ਸਿੰਗਲ ਸੂਟ ਨੇ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬੁੱਕ ਕਰ ਲਿਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸਾਢੇ ਸੋਲਾਂ ਸੌ ਰੁਪਏ। ਇਹ ਵਿਆਹ ਪ੍ਰੋਗਰਾਮ ਦੇ ਵਿੱਚ ਪਾਉਣ ਵਾਲੇ ਸੂਟ ਨੇ। ਲਓ ਜੀ, ਅਗਲਾ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਸਕਾਈ ਬਲੂ ਪ੍ਰਿੰਟ ਜਿਹਾ। ਇਹਦੇ ਵਿੱਚ ਚਾਰ ਹੀ ਕਲਰ ਨੇ ਆਪਣੇ ਕੋਲ ਅਵੇਲੇਬਲ, ਸਾਰੇ ਕਲਰ ਨੇ ਜਿਹੜੇ ਆਪਣੇ ਸੇਲ ਹੋ ਗਏ ਜੀ। ਬਹੁਤ ਸੋਹਣਾ ਰਿਸਪੌਂਸ ਮਿਲਿਆ ਇਹਨਾਂ ਦਾ, ਬਹੁਤ ਸੋਹਣੀ ਚੀਜ਼ ਆ ਇਹ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਲਓ ਜੀ, ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾ ਦਈਏ। ਲਓ ਜੀ, ਇਹ ਵਾਲਾ ਸੂਟ ਆਊਗਾ ਜੀ ਟੂ ਟੋਨ ਜਿਹੜਾ ਹੈਗਾ ਗਾ ਪਸ਼ਮੀਨਾ ਆਪਣਾ ਲੈਮਨ ਕਲਰ ਦਾ। ਜੇ ਮੇਰੀ ਭੈਣ ਇਹ ਵੀਡੀਓ ਦੇਖਦੀ ਹੈ ਜੀ ਤਾਂ ਉਹਨੂੰ ਮੈਂ ਮੈਸੇਜ ਦੇ ਦਾਂ ਵੀ ਭੈਣ ਜੇ ਤੁਹਾਨੂੰ ਇਹ ਸੂਟ ਚਾਹੀਦਾ ਜੀ, ਇਹ ਸਿੰਗਲ ਸੂਟ ਹੀ ਬਣਿਆ ਹੋਇਆ ਆਪਣੇ ਕੋਲੇ ਰੈਡੀ ਹੋਇਆ ਹੋਇਆ, ਇੱਕੋ ਹੀ ਰਹਿ ਗਿਆ। ਇਹਦਾ ਦੁਪੱਟਾ ਡਾਈ ਕਰਵਾਇਆ ਜੀ ਆਪਾਂ ਨੇ। ਲਓ ਜੀ, ਇਹ ਟੂ ਟੋਨ ਦੇ ਵਿੱਚ ਨਾ ਜਿਹੜੀ ਗਰਮੀ ਵਾਲੀ ਟੂ ਟੋਨ ਆਈ ਤੇ ਉਹ ਬਹੁਤ ਸੋਹਣੀ ਸੌਫਟ ਸੌਫਟ ਫੈਬਰਿਕ ਹੈ, ਉਹ ਵਾਲਾ ਕਲਰ ਹੈ। ਇਹ ਆਪਣੇ ਕੋਲ ਇੱਕੋ ਹੀ ਕਲਰ ਰਹਿ ਗਿਆ ਜੀ, ਲੈਮਨ ਕਲਰ। ਇਹ ਵਾਲਾ ਕੰਮ ਆਊਗਾ ਜੀ ਫਲਾਵਰ ਤੁਹਾਨੂੰ ਆਪਾਂ ਇਹਦਾ ਲਓ ਜੀ, ਇੱਦਾਂ ਆਊਗਾ ਇਹ। ਇਹਦਾ ਇਸ ਤਰ੍ਹਾਂ ਇਹਦਾ ਨਾ ਜਿਹੜਾ ਹੈਗਾ ਇਹ ਗਲੇ ਤੇ ਕੰਮ ਹੋਇਆ ਹੋਇਆ ਜੀ, ਦੋ ਫਲਾਵਰ ਬਣੇ ਹੋਏ ਨੇ, ਅਲੱਗ ਜਿਹੀ ਲੁੱਕ ਹੈ। ਤੇ ਇਸ ਤਰ੍ਹਾਂ ਇਹਦੇ ਜਿਹੜਾ ਸਾਈਡ ਤੇ ਘੇਰ ਦੇ ਇੱਕ ਪਾਸੇ ਫਲਾਵਰ ਬਣਿਆ ਹੋਇਆ। ਇਹ ਫਲਾਵਰ ਆਉਣਗੇ ਜੀ ਤੁਹਾਨੂੰ ਬਾਜੂ ਦੇ ਉੱਪਰ। ਇਹ ਕਾਫੀ ਮੈਸੇਜ ਆਏ ਤੇ ਉਹਨਾਂ ਦੇ ਉਹ ਇਹ ਕਲਰ ਮੰਗਦੇ ਸੀਗੇ, ਉਦੋਂ ਸਾਡੇ ਕੋਲ ਇਹ ਕਲਰ ਖਤਮ ਸੀਗਾ। ਜੇ ਹੁਣ ਦੀਦੀ ਤੁਸੀਂ ਬਲੌਗ ਦੇਖਦੇ ਹੋ ਜੀ, ਤਾਂ ਆਹ ਵੀਡੀਓ ਦੇਖਦੇ ਹੋ ਸੂਟਾਂ ਦੀ, ਤਾਂ ਤੁਸੀਂ ਆਪਣਾ ਸੂਟ ਇਹ ਬੁੱਕ ਕਰ ਲਓ ਜੀ। ਇਹ ਸਿੰਗਲ ਸੂਟ ਹੀ ਹੈ ਸਾਡੇ ਕੋਲ। ਲਓ ਜੀ, ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ, ਇਸ ਤਰ੍ਹਾਂ ਦਾ ਟਾਈ ਡਾਈ। ਦੇਖੋ, ਕੋਨਿਆਂ ਤੇ ਇਹਦੇ ਚਾਰੇ ਪਾਸੇ ਇਸ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਮਿਲੂਗਾ, ਵਿਚਕਾਰ ਜਿਹੜਾ ਸੈਂਟਰ ਹੈ ਜੀ ਉਹ ਹੈਗਾ ਪਲੇਨ ਰਹੂਗਾ। ਤੇ ਇਹਨੂੰ ਆਪਾਂ ਫੁੱਲਾਂ ਨਾਲ ਮਿਲਦੀ ਜੁਲਦੀ ਜਿਹੜੀ ਫਿਨਿਸ਼ਿੰਗ ਦਿੱਤੀ ਹੈ, ਫਲਾਵਰ ਵਾਲੇ ਕਲਰ ਲਾਏ ਹੋਏ ਨੇ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਅਗਲਾ ਸੂਟ ਆ ਗਿਆ ਜੀ ਹੈਂਡ ਵਰਕ ਦਾ। ਵੈਸੇ ਇਹਦੀ ਪਹਿਲਾਂ ਆਪਾਂ ਨੇ ਵੀਡੀਓ ਪਾ ਚੁੱਕੇ ਹਾਂ ਜੀ। ਇਹ ਮੇਰਾ ਖੁਦ ਦਾ ਸੂਟ ਬਣਿਆ ਹੋਇਆ, ਫਰੋਜ਼ੀ ਕਲਰ। ਲਓ ਜੀ, ਗਲੇ ਤੇ ਇਸ ਤਰ੍ਹਾਂ ਦਾ ਹੈਂਡ ਵਰਕ ਰਹੂਗਾ। ਦੇਖੋ ਜੀ, ਪੂਰਾ ਕੰਮ ਹੈ ਜਿਹੜਾ ਫੁੱਲ ਹੈਂਡ ਵਰਕ ਦਾ ਮਿਲੂਗਾ ਤੁਹਾਨੂੰ। ਇਹਦੀ ਆਪਣੀ ਬੁਕਿੰਗ ਹੋਰ ਵੀ ਬਹੁਤ ਜ਼ਿਆਦਾ ਹੈ, ਜੇ ਭੈਣਾਂ ਤੁਸੀਂ ਇਹ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਹਦੇ ਨਾਲ ਤੁਹਾਨੂੰ ਜਿਹੜਾ ਇਹ ਮੋਰ ਪੰਖੀ ਕਲਰ ਲੱਗਿਆ ਹੋਇਆ ਜੀ, ਇਹ ਜਿਹੜਾ ਦਰਦੋਜੀ ਵਰਕ ਹੁੰਦਾ ਜੀ, ਉਹਦਾ ਆਪਾਂ ਨੇ ਇਹ ਡਿਜ਼ਾਈਨ ਬਣਾਇਆ ਵਿੱਚ, ਦਰਦੋਜੀ ਵਰਕ ਦਾ ਇਹ ਕੰਮ ਹੋਇਆ ਹੋਇਆ ਜੀ। ਇਹ ਵਾਲਾ ਰਹੂਗਾ ਜੀ ਇਧਰੋਂ ਘੇਰ, ਘੇਰ ਦੇ ਵਿੱਚ ਦੇਖੋ ਇਸ ਤਰ੍ਹਾਂ ਦਾ ਆਪਾਂ ਨੇ ਮੋਰ ਪੰਖੀ ਕਲਰ ਲਾ ਕੇ ਜਿਹੜਾ ਸੂਟ ਹੈ ਰੈਡੀ ਕੀਤਾ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ, ਇਹਦੇ ਉੱਤੇ ਅਸੀਂ ਨੇ ਕੱਲ੍ਹ ਪ੍ਰੈਸ ਕਰੀ ਤੀ, ਇਹ ਪਾਰਸਲ ਲਾਉਣਾ ਸੀ ਅੱਜ, ਸਾਡੇ ਕੋਲੇ ਟਾਈਮ ਫੇਰ ਨਹੀਂ ਲੱਗਿਆ। ਲਓ ਜੀ, ਇਹ ਵਾਲਾ ਘੇਰ ਦਾ ਕੰਮ ਰਹੂਗਾ ਜੀ। ਇਹਦੇ ਸਲਵਾਰ ਦੇ ਪੌਂਚੇ ਤੇ ਵੀ ਤੁਹਾਨੂੰ ਕਾਫੀ ਕੰਮ ਮਿਲੂਗਾ। ਜੇ ਤੁਸੀਂ ਇਹਨੂੰ ਸਸਤਾ ਕਰਨਾ ਚਾਹੁੰਦੇ ਹੋ ਨਾ, ਤਾਂ ਤੁਸੀਂ ਸਲਵਾਰ ਦਾ ਕੰਮ ਚਾਹੇ ਸਕਿਪ ਕਰਾ ਲਓ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਸ਼ਰਟ ਨਾਲ ਦਾ ਕਲਰ ਲਾ ਕੇ ਜਿਹੜਾ ਸਲਵਾਰ ਦਾ ਕੰਮ ਰੈਡੀ ਕੀਤਾ। ਲਓ ਜੀ ਮੇਰੇ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹ ਵਾਲੇ ਸੂਟ ਜੇ ਤੁਸੀਂ ਬੁੱਕ ਕਰਨੇ ਨੇ। ਇਹ ਆਪਾਂ ਨੇ ਫੈਬਰਿਕ ਬਣਾਈ ਹੈ ਜੀ ਅੱਸੀ ਗ੍ਰਾਮ ਕਰੇਪ ਦੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣੇ ਸੋਹਣੇ ਸੋਹਣੇ ਸੂਟ ਬੁੱਕ ਕਰ ਲਓ ਜੀ। ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਮੋਰ ਪੰਖੀ ਦੁਪੱਟਾ ਸਲਵਾਰ ਨਾਲ ਦਾ, ਤੇ ਆਪਾਂ ਨੇ ਗੋਲਡਨ ਜਿਹੜੀ ਦੁਪੱਟੇ ਨੂੰ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ, ਚਨੂਨ ਦਾ ਦੁਪੱਟਾ ਰੱਖਿਆ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ ਛੇ ਹਜ਼ਾਰ ਰੁਪਏ ਵਿਦ ਦੁਪੱਟਾ, ਅੱਸੀ ਗ੍ਰਾਮ ਦੀ ਫੈਬਰਿਕ ਤੇ। ਲਓ ਜੀ, ਅਗਲਾ ਸੂਟ ਆ ਗਿਆ ਜੀ ਜਾਰਜਟ ਦਾ। ਇਹ ਇੱਕੋ ਦੀਦੀ ਦਾ ਆਰਡਰ ਆਪਣੇ ਕੋਲੇ। ਲਓ ਜੀ, ਇਸ ਤਰ੍ਹਾਂ ਗਲੇ ਤੇ ਕੰਮ ਹੋਇਆ ਹੈ, ਫਰੋਜੀ ਕਲਰ ਹੈ ਇਹਦਾ, ਤੇ ਇਸ ਤਰ੍ਹਾਂ ਘੇਰ ਤੇ ਵੀ ਡਿਜ਼ਾਈਨ ਬਣਿਆ ਹੈ। ਆਰੀ ਵਰਕ ਦਾ ਸੂਟ ਰਹੂਗਾ ਜੀ ਇਹ ਸਾਰਾ। ਇਹ ਆਰੀ ਦਾ ਕੰਮ ਹੋਇਆ ਹੈ ਜੀ ਸਾਰਾ। ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਤੁਹਾਨੂੰ ਬਾਜੂ ਤੇ ਮਿਲੂਗਾ ਜੀ। ਬਾਜੂ ਦਾ ਕੰਮ ਹੈਵੀ ਹੋਊਗਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਜਾਰਜਟ ਦੇ ਬਾਈ ਸੌ ਰੁਪਏ ਦਾ ਪਊਗਾ ਜੀ। ਲਓ ਜੀ, ਵਿਦ ਦੁਪੱਟਾ ਤੁਹਾਨੂੰ ਤਿੰਨ ਹਜ਼ਾਰ ਦਾ ਪੈ ਜਾਊਗਾ। ਟਾਈ ਡਾਈ ਦੁਪੱਟਾ ਕਰਕੇ ਦੇਵਾਂਗੇ ਜੀ, ਫਿਨਿਸ਼ਿੰਗ ਕਰਕੇ ਦੇਵਾਂਗੇ। ਲਓ ਜੀ, ਅਗਲਾ ਆ ਗਿਆ ਜੀ, ਇਹ ਬਰਬਰੀ ਦਾ ਕਲਰ ਹੈ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ। ਇੱਕ ਕਲਰ ਮਿਲੂਗਾ ਪਿੰਕ, ਇੱਕ ਮਿਲੂਗਾ ਲੈਮਨ, ਇੱਕ ਇਸੇ ਕਲਰ ਦਾ ਸੂਟ ਹੈ ਜੀ ਸਿੰਗਲ। ਲਓ ਜੀ, ਇਹ ਵਾਲਾ ਬਰਬਰੀ ਦਾ ਸਟੱਫ ਰਹੂਗਾ ਜੀ। ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਰੱਖੀ ਹੈ ਜੀ ਆਪਾਂ ਨੇ ਤੇ ਚਨੂਨ ਦਾ ਰੱਖਿਆ ਦੁਪੱਟਾ। ਨਾਲ ਮਿਲਦੇ ਕਲਰਾਂ ਦੀ ਆਪਾਂ ਨੇ ਦੁਪੱਟੇ ਨੂੰ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਜੇ ਇਹ ਸੂਟ ਜੇ ਤੁਸੀਂ ਸਿੰਗਲ ਲਾਓਗੇ ਜੀ ਤਾਂ ਤੁਹਾਨੂੰ ਪਏਗਾ ਜੀ ਪੰਦਰਾਂ ਸੌ ਦੇ ਵਿੱਚ। ਜੇ ਤੁਸੀਂ ਇਹਨੂੰ ਦੁਪੱਟਾ ਐਡ ਕਰਵਾਓਗੇ ਤਾਂ ਤੁਹਾਨੂੰ ਪੰਦਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੂਗਾ ਜੀ। ਦੁਪੱਟੇ ਦੇ ਨਾਲ ਤੁਹਾਨੂੰ ਪਊਗਾ ਜੀ ਪੱਚੀ ਸੌ ਦੇ ਵਿੱਚ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ, ਫਿਨਿਸ਼ਿੰਗ ਵੀ ਹੋ ਜਾਂਦੀ ਹੈ ਜੀ। ਤੁਸੀਂ ਦੇਖੋ ਹਨਾ, ਦੋ ਸੌ ਰੁਪਏ ਦਾ ਟੇਲਰ ਸਾਤੋਂ ਫਿਨਿਸ਼ਿੰਗ ਦਾ ਲੈ ਲੈਂਦੇ ਨੇ। ਹੁਣ ਸਾਡੇ ਕੋਲੇ ਜੇ ਤਾਂ ਆਪਾਂ ਘਰੋਂ ਪਿੰਡ ਚੋਂ ਕਿਸੇ ਤੋਂ ਲਵਾਈਏ ਫਿਰ ਤਾਂ ਸਸਤੇ ਲੱਗ ਜਾਂਦੇ ਨੇ। ਹੁਣ ਟਾਈਮ ਕਿਸੇ ਕੋਲੇ ਵੀ ਨਹੀਂ ਹੈਗਾ, ਤੁਹਾਨੂੰ ਪਤਾ ਵੀ ਸਾਡੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਤੇ ਅਸੀਂ ਟੇਲਰ ਨੂੰ ਹੀ ਫੜਾਏ ਆਉਂਦੇ ਹੁੰਦੇ ਹਾਂ ਸਾਰਾ ਜੀ। ਦੋ ਸੌ ਰੁਪਏ ਦੁਪੱਟਾ ਫਿਨਿਸ਼ਿੰਗ ਦਾ ਲੈਂਦੇ ਨੇ। ਲਓ ਜੀ, ਇਹਦੇ ਵਿੱਚ ਕਲਰ ਮਿਲ ਜਾਣਗੇ। ਅਗਲਾ ਆ ਗਿਆ ਜੀ, ਤੁਹਾਨੂੰ ਦਿਖਾ ਦਈਏ ਆਪਾਂ ਔਰਗੈਂਜਾ ਤੇ। ਇਹ ਔਰਗੈਂਜਾ ਤੁਹਾਨੂੰ ਨਹੀਂ ਮਿਲਣਾ ਜੀ। ਇਹ ਤਾਂ ਜਿਹੜੀ ਇਹਦੀ ਇੱਕ ਸਿੰਗਲ ਸ਼ਰਟ ਸੀ ਆਪਣੀ, ਉਹ ਵੀ ਸੇਲ ਹੋ ਗਈ। ਬਾਂਦਨੀ ਔਰਗੈਂਜਾ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਸੀਂ ਹੋਰ ਡਿਜ਼ਾਈਨ ਕਰਵਾਉਣਾ, ਇੱਕ ਆਪਣੇ ਕੋਲੇ ਹੋਰ ਔਰਗੈਂਜਾ ਪਈ ਹੈ। ਇਸ ਤਰ੍ਹਾਂ ਆਰੀ ਦਾ ਕੰਮ ਹੋਇਆ ਹੈ ਜੀ, ਗਲੇ ਤੇ ਡਿਜ਼ਾਈਨ ਬਣਿਆ ਹੋਇਆ, ਦੇਖੋ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਬਣਾਇਆ ਆਪਾਂ ਨੇ, ਦੇਖੋ। ਇਹਦੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ ਜੀ ਬਾਂਹ ਦੇ ਮੂਰੀ ਤੇ, ਇਹੀ ਤੁਹਾਨੂੰ ਸਲਵਾਰ ਦੀ ਮੂਰੀ ਤੇ ਦੋ ਲਾਈਨਾਂ ਮਿਲਣਗੀਆਂ। ਦੇਖੋ ਜੀ, ਆਰੀ ਦਾ ਕੰਮ ਹੋਇਆ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਇਹਦੇ ਨਾਲ ਆਪਾਂ ਨੇ ਔਰਗੈਂਜਾ ਦਾ ਪਿਓਰ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਆਪਾਂ ਨੇ ਪੀਚ ਕਲਰ ਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਦੀ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਜਲਦੀ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਓ ਜੀ। ਔਰ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮੇਰੀਆਂ ਭੈਣਾਂ ਜਲਦੀ ਜਲਦੀ ਆਪਣੇ ਆਰਡਰ ਨੇ ਤੁਸੀਂ ਨਾਲ ਨਾਲ ਦੇਈ ਜਾਓ ਜੀ। ਤੁਸੀਂ ਇਹ ਨਾ ਕਹੋ ਵੀ ਇਹ ਵਿਆਹ ਦੇ ਵਿੱਚ ਬਿਜੀ ਨੇ, ਪਰ ਆਪਾਂ ਕੰਮ ਹੈ ਜਿਹੜਾ ਤੁਹਾਡਾ ਤੁਹਾਡੇ ਰੈਗੂਲਰ ਨਾਲ ਹੀ ਰੱਖਾਂਗੇ ਜੀ। ਵਿੱਚ ਹੀ ਸਾਡੇ ਸੂਟ ਹੋਈ ਜਾਣਗੇ, ਵਿੱਚ ਹੀ ਤੁਹਾਡੇ ਸੂਟ ਹੋਈ ਜਾਣਗੇ। ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।